ਵੜਾ ਦੀ ਮਾਰ ਤੋਂ ਪ੍ਰਭਾਵਿਤ ਪੰਜਾਬੀਆਂ ਨੂੰ ਅੱਜ ਇੱਕ ਬਹੁਤ ਵੱਡੀ ਰਾਹਤ ਪੰਜਾਬ ਕੈਬਨਿਟ ਨੇ ਦਿੱਤੀ ਹੈ ਸੋ ਮਾਜੂਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਫੈਸਲਾ ਕਿ ਜੈਸਾ ਖੇਤ ਉਸਦੀ ਰੇਤ ਇੱਕ ਵੱਡਾ ਮੈਂ ਸਮਝਦਾ ਵੀ ਉਹਨਾਂ ਦੀ ਜਿਹੜੇ ਜ਼ਖਮਾਂ ਤੇ ਇੱਕ ਮਲਮ ਪੱਟੀ ਲਾਉਣ ਦਾ ਕੰਮ ਕਰੂਗਾ ਔਰ ਕਿਉਂਕਿ ਜਿੰਨਾ ਕਿਸਾਨਾਂ ਨੇ ਨਾਟ ਇਹ ਓਨਲੀ ਇਸ ਵਾਰ ਬਲਕਿ ਕਈ-ਕਈ ਸਾਲਾਂ ਤੋਂ ਪਿਛਲੇ ਸਾਲਕਾਰਾਂ ਵੇਲੇ ਵੀ ਜਿਨ੍ਹਾਂ ਦੇ ਫਸਲਾਂ ਖਰਾਬ ਹੋ ਗਈਆਂ ਰਹੀਆਂ ਸਨ ਔਰ ਇਹ ਜਿਹੜਾ ਰੇਤਾ ਸੈਂਡ ਜੋ ਵੀ ਇਹਨਾਂ ਦੇ ਖੇਤਾਂ 'ਚ ਆ ਕੇ ਵੱੜਦਾ ਇਹ ਪਹਿਲਾਂ ਮਤਲਬ ਔਖਾ ਆ ਕਿ ਪੰਜਾਬ ਸਰਕਾਰ ਨੇ ਮਾਨਜੋ ਮੁਖਮਤਰੀ ਜੀ ਨੇ ਕਿਸਾਨਾਂ ਨੂੰ ਇੱਕ ਵੱਡੀ ਰਾਹ ਦਿੱਤੀ ਆ ਸੋ ਇਹਦੇ ਨਾਲ ਉਹ ਆਪਣੇ ਖੇਤ ਵੀ ਸਾਫ਼ ਕਰ ਸਕਣਗੇ ਤੇ ਨਾਲ ਉਹ ਰੇਤਾ ਜਿਹੜਾ ਉੱਥੋਂ ਨਿਕਲਣਾ ਉਹਦਾ ਉਹ ਉਹ ਵੇਚ ਕੇ ਜਿਸ ਕਿਸੇ ਦਾ ਵੀ ਉਹਨਾਂ ਨੂੰ ਚੰਗਾ ਲੱਗੇ ਉਹ ਆਪਣੇ ਅਨੁਸਾਰ ਦੀ ਪ੍ਰਭਾਈ ਵੀ ਕਰਨ ਚ ਮੈਂ ਸਮਝਦਾ ਸਫਲ ਹੋਣਗੇ ਬਾਕੀ ਕੰਮ ਤਾਂ ਸਰਕਾਰ ਨੇ ਕਰਨੇ ਹੀ ਆ ਕਰ ਵੀ ਰਹੀ ਹੈ ਸਰਕਾਰ ਪਰ ਇਹ ਇੱਕ ਮੈਂ ਸਮਝਦਾ ਵੀ ਬੜਾ ਅੱਛਾ ਫੈਸਲਾ ਔਰ ਇਹ ਪੰਜਾਬ ਦੇ ਉਹਨਾਂ ਮਤਲਬ ਕਿਸਾਨਾਂ ਨੂੰ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਮਾਰਾ ਚੱਲਦੇ ਆ ਰਹੇ ਆ ਪਰ ਇਸ ਵਾਰ ਜਿਹੜੀ ਮਾਰ ਪਈਏ ਬਹੁਤ ਵੱਡੀ ਮਾਰ ਸੀਗੀ ਸੋ ਮਾਨ ਸਰ ਦਾ ਇਹ ਫੈਸਲਾ ਅੱਜ ਕੈਬਨਟ ਨੇ ਕੀਤਾ ਮੈਂ ਸਮਝਦਾ ਵੀ ਇਹਦਾ ਵੱਡਾ ਲਾਭ ਜਿਹੜਾ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਿਲੇਗਾ